ਹਾਰੇ ਹੋਏ ਹਾਂ ਜ਼ਿੰਦਗੀ ਤੋਂ ਬਹੁਤੇ ਲਾਚਾਰ ਹਾਂ। ਉਹ ਖਿੱਚੋ ਤਰਸੇਮ ਤੂੰ ਵੀ ਓਏ। ਹਾਰੇ ਹੋਏ ਹਾਂ ਜ਼ਿੰਦਗੀ ਤੋਂ ਬਹੁਤੇ ਲਾਚਾਰ ਹਾਂ, ਧੂੜ ਹਾਂ ਤੇਰੇ ਚਰਨਾਂ ਦੀ, ਜੇ ਅੜ ਗਏ ਤਾਂ ਤਲਵਾਰ ਹਾਂ। ਬਾਕੀ ਗੱਲਾਂ ਬਾਅਦ ਚ ਸੋਹਣੀਏ, ਬਾਕੀ ਗੱਲਾਂ ਬਾਅਦ ਚ ਸੋਹਣੀਏ, ਪਹਿਲਾਂ ਸਰਦਾਰ ਹਾਂ, ਬਾਕੀ ਗੱਲਾਂ ਬਾਅਦ ਚ ਸੋਹਣੀਏ।
ਪੰਜਾਬੀ ਕਲਮਾ ਡਾਟ ਕਾਮ ਦੇ ਦਰਸ਼ਕ ਅਜੇ ਦੇਵਗਨ ਜਲੰਧਰ ਮਲਸੀਆਂ ਤੋਂ ਪੁੱਛਦੇ ਹਨ ਕਿ ਮਾਨ ਸਾਹਿਬ, ਤੁਸੀਂ ਬਹੁਤ ਪੱਖੀ ਸ਼ਖਸੀਅਤ ਹੋ, ਗੀਤਕਾਰ ਹੋ, ਸੰਗੀਤਕਾਰ, ਅਦਾਕਾਰ ਅਤੇ ਗਾਇਕ ਹੋ, ਪਰ ਇਹਨਾਂ ਚੌਹਾਂ ਕਲਾਕਾਰਾਂ ਵਿੱਚੋਂ ਕਿਹੜਾ ਕਲਾਕਾਰ ਤੁਹਾਡੀ ਰੂਹ ਵਿੱਚ ਸਮਾਇਆ ਹੋਇਆ ਹੈ, ਭਾਵ ਤੁਹਾਡੇ ਦਿਲ ਦੇ ਬਹੁਤ ਨਜ਼ਦੀਕ ਹੈ?
ਇਹ ਬੜਾ ਸਹਿਜ ਹੈ, ਇਹ ਇੱਕ ਦੂਜੇ ਨਾਲ ਜੁੜੇ ਹੋਏ ਆ।
ਹਾਂਜੀ,
ਲਿਖਣਾ ਸਭ ਤੋਂ ਪਹਿਲਾਂ, ਸੰਗੀਤਕ ਵਿੱਦਿਆ ਸਿੱਖੀ ਜਾ ਸਕਦੀ ਹੈ, ਗਾਉਣਾ ਵੀ ਸਿੱਖਿਆ ਜਾ ਸਕਦਾ ਮੇਰਾ ਖਿਆਲ, ਅਦਾਕਾਰੀ ਵੀ ਕੀਤੀ ਜਾ ਸਕਦੀ ਹੈ, ਪਰ ਮੈਨੂੰ ਲੱਗਦਾ ਲਿਖਣਾ ਸਭ ਤੋਂ ਔਖਾ ਕੰਮ ਹੈ। ਅਤੇ ਇਸ ਕਰਕੇ ਮੈਨੂੰ ਲੱਗਦਾ ਕਿ ਸਭ ਤੋਂ ਪਹਿਲ ਜਿਹੜੀ ਹੁੰਦੀ ਹੈ ਉਹ ਲਿਖਣ ਨੂੰ ਹੈ। ਮੇਰੀ ਮੇਰੇ ਮੇਰੇ ਵੱਲੋਂ ਇਹ ਲੱਗਦਾ ਕਿ ਕਿਸੇ ਚੀਜ਼ ਨੂੰ ਕ੍ਰੀਏਟ ਕਰਨਾ, ਕਿਸੇ ਵਰਲਡ ਨੂੰ, ਇਮੈਜੀਨੇਸ਼ਨ ਨੂੰ ਸ਼ਬਦਾਂ 'ਚ ਢਾਲਣਾ, ਉਹਦੇ 'ਚ ਜ਼ਿਆਦਾ ਰੂਹ ਖੁੱਭਦੀ ਹੈ ਅਤੇ ਉਹਦੇ ਨਾਲ ਫਿਰ ਜੁੜ ਜਾਂਦੀ ਹੈ ਕੰਪੋਜੀਸ਼ਨ, ਫਿਰ ਉਹਦੇ ਨਾਲ ਗੀਤ, ਉਹਦੇ ਨਾਲ ਗਾਉਣਾ। ਪਰ ਮੈਨੂੰ ਲੱਗਦਾ ਕੋਈ ਵੀ ਚੀਜ਼ ਅਲੱਗ ਨਹੀਂ, ਇਕੱਠੀਆਂ ਸਾਰੀਆਂ।
ਠੀਕ ਹੈ। ਪੰਜਾਬੀ ਕਲਮਾ ਡਾਟ ਕਾਮ ਦੇ ਦਰਸ਼ਕ ਬਿੱਕਰ ਸਿੰਘ ਪੂਨੀ ਨਿਊਯਾਰਕ ਤੋਂ ਪੁੱਛਦੇ ਹਨ, ਕੀ ਕਾਰਨ ਹੈ ਕਿ Babbu Maan ਅਖਬਾਰਾਂ ਦੀਆਂ ਸੁਰਖੀਆਂ ਵਿੱਚ ਛਾਇਆ ਰਹਿਣਾ ਚਾਹੁੰਦੇ ਹਨ?
ਨਹੀਂ, ਮੈਂ ਨਹੀਂ ਚਾਹੁੰਦਾ ਇਹ ਤਾਂ। ਤੁਸੀਂ ਮੈਨੂੰ ਕਦੇ ਆਦਮੀ, ਹਰ ਆਦਮੀ ਦੀ ਇੱਕ ਆਸਥਾ, ਪਰਮਾਤਮਾ ਨੂੰ ਮੰਨਦਾ, ਅਤੇ ਤੁਸੀਂ ਕਿਸੇ ਵੀ ਧਾਰਮਿਕ ਜਗ੍ਹਾ 'ਤੇ ਲਿਜਾ ਕੇ ਆਪਾਂ ਇਹ ਗੱਲ ਦੀ ਸਹੁੰ ਖਾ ਸਕਦੇ ਹਾਂ ਕਿ ਮੈਨੂੰ ਸੁਰਖੀਆਂ 'ਚ ਰਹਿਣ ਦਾ ਕੋਈ ਸ਼ੌਕ ਨਹੀਂ। ਜੇ ਮੈਨੂੰ ਸੁਰਖੀਆਂ 'ਚ ਰਹਿਣ ਦਾ ਸ਼ੌਕ ਹੋਵੇ ਤਾਂ ਫਿਰ ਮੈਂ ਬਹੁਤ ਪ੍ਰੈਸ ਕਾਨਫਰੰਸਾਂ ਕਰਾਂ। ਮੈਂ ਤਾਂ ਉਸੇ ਕੰਮ ਦੇ ਬਾਬਤ ਕਰਦਾ ਜਿਹਦਾ ਮੈਸੇਜ ਬਹੁਤ ਦੂਰ ਤੱਕ ਲਿਜਾਣ ਦੀ ਕੋਸ਼ਿਸ਼ ਕਰਦਾ। ਨਹੀਂ ਤਾਂ ਤੁਸੀਂ ਨਾਰਮਲੀ ਮੈਨੂੰ ਸ਼ੋਅ ਤੋਂ ਬਾਅਦ ਦੇਖੋਗੇ ਕਦੇ ਮੇਰੀ ਕੋਈ ਖਬਰ ਨਹੀਂ ਆਉਂਦੀ। ਖਬਰਾਂ ਬਣ ਬਣ ਜਾਂਦੀਆਂ, ਇਹਨੂੰ ਪਤਾ ਨਹੀਂ ਕਿਸਮਤ ਕਹਿ ਲਓ, ਪਰ ਪਿਛਲੇ ਦਿਨਾਂ 'ਚ ਕੁਝ ਜ਼ਿਆਦਾ ਹੀ ਖਬਰਾਂ ਬਣੀਆਂ ਅਤੇ ਭਵਿੱਖ 'ਚ ਮੈਨੂੰ ਲੱਗਦਾ ਕਿ ਤੁਹਾਡਾ ਇਹ ਸ਼ਿਕਵਾ ਜ਼ਰੂਰ ਦੂਰ ਹੋ ਜਾਊਗਾ ਕਿ ਮੈਂ ਖਬਰਾਂ 'ਚ ਰਹਿਣ ਦੀ ਕੋਸ਼ਿਸ਼ ਕਰਦਾ ਅਤੇ ਸਾਲ ਇੱਕ ਸਾਲ ਮੈਂ ਨਾ ਅਜੇ ਫਿਲਹਾਲ ਅਸੀਂ ਕੰਮ ਵੀ ਬੜਾ ਸਲੋ ਕਰ ਰਹੇ ਹਾਂ, ਤੇ ਇੱਕ ਸਾਲ ਤੁਹਾਨੂੰ ਇਹ ਖਬਰ ਨਹੀਂ ਆਊਗੀ ਕਿ ਮੈਂ ਖਬਰਾਂ ਚ ਆਉਣ ਦੀ ਕੋਸ਼ਿਸ਼ ਕਰਦਾ, ਤੇ ਇੱਦਾਂ ਦਾ ਮੈਨੂੰ ਕੋਈ ਸ਼ੌਕ ਨਹੀਂ।
ਠੀਕ ਹੈ, ਠੀਕ ਹੈ। ਆਪਦੇ ਸ਼ੋਅ ਵਿੱਚ ਬਜ਼ੁਰਗਾਂ ਲਈ ਵੀ ਕੁਛ ਰਿਆਇਤ ਕਰ ਰਹੇ ਹੋ, ਪੈਂਹਠ ਸਾਲ ਤੋਂ ਜਿਹੜੇ ਉੱਪਰ ਬਜ਼ੁਰਗ ਹੈਗੇ?
ਹਾਂਜੀ, ਅਸੀਂ ਬੇਨਤੀ ਕਰੀ ਇਹਨਾਂ ਨੂੰ, ਪ੍ਰਮੋਟਰ ਸਾਹਿਬ ਨੂੰ, ਕਿ ਜਿੰਨੇ ਵੀ ਪੈਂਹਠ ਸਾਲ ਤੋਂ ਉੱਤੇ ਬਜ਼ੁਰਗ ਆ ਉਹਨਾਂ ਨੂੰ ਅੱਧੀ ਟਿਕਟ ਅਸੀਂ ਆਪਣੇ ਵੱਲੋਂ ਦੇਵਾਂਗੇ,
ਹਾਂਜੀ, ਇਹ ਤਾਂ ਬਹੁਤ ਵਧੀਆ ਕਰ ਰਹੇ ਹੋ ਜੀ।
ਤੇ ਬਾਕੀ ਜਿਹੜੇ ਕੁਦਰਤ ਤੌਰ 'ਤੇ ਪਰਮਾਤਮਾ ਦੀ ਕਰੋਪੀ ਜਾਂ ਅਪਾਹਜ ਕੋਈ ਬੱਚਾ ਹੈ, ਉਹਨਾਂ ਲਈ ਟਿਕਟਾਂ ਫ੍ਰੀ ਅਸੀਂ ਆਪਣੇ ਵੱਲੋਂ ਦੇਵਾਂਗੇ। ਉਹ ਭਾਰ ਪ੍ਰਮੋਟਰ 'ਤੇ ਨਹੀਂ ਹੋਊਗਾ
ਠੀਕ ਹੈ ਜੀ, ਇਹ ਸ਼ਾਇਦ ਪਹਿਲੀ ਵਾਰ ਤੁਸੀਂ ਕਰ ਰਹੇ ਹੋ ਜੀ।
ਜੀ।
Thank you ਜੀ ਤੁਹਾਡਾ। ਅਤੇ ਅੱਜ ਕੱਲ੍ਹ ਨਵਾਂ ਹੋਰ ਕੀ ਕਰ ਰਹੇ ਹੋ ਜੀ ਤੁਸੀਂ?
ਮੈਂ ਕੁਛ ਨਹੀਂ ਜੀ ਕਰ ਰਿਹਾ, ਕਿਉਂਕਿ ਮੈਨੂੰ ਇਹ ਪਹਿਲਾਂ ਮੈਂ ਸੋਚਾਂ ਕਰਨਾ ਕੀ ਹੈ, ਜੇ ਫਿਰ ਕੁਛ ਕਰਿਆ ਫਿਰ ਰੌਲਾ ਪਊ, ਕਿਉਂਕਿ ਜੇ ਮੈਂ ਧਾਰਮਿਕ ਗਾਉਣ ਦੀ ਕੋਸ਼ਿਸ਼ ਕਰੀ ਤਾਂ ਵੀ ਰੌਲਾ,
ਹਾਂਜੀ ਹਾਂਜੀ,
ਜੇ ਰੋਮਾਂਸ ਵਾਲੇ ਗਾਣੇ ਗਾ ਰਹੇ ਹਾਂ ਤਾਂ ਵੀ ਰੌਲਾ, ਜੇ ਕੋਈ ਇਤਿਹਾਸਕ ਗੱਲ ਕਰਦੇ ਹਾਂ ਤਾਂ ਵੀ ਵਿਵਾਦ ਹੋ ਜਾਂਦਾ।
ਠੀਕ ਹੈ ਜੀ,
ਸੋ ਮੈਨੂੰ ਲੱਗਦਾ ਮੈਂ ਹੁਣ ਸੋਚਦਾ ਪਹਿਲਾਂ ਗਾਵਾਂ ਕੀ, ਸੋ ਉਹ ਤੋਂ ਬਾਅਦ ਫਿਰ ਟਰਾਈ।
ਠੀਕ ਹੈ ਜੀ। ਸਾਡੇ ਪੰਜਾਬੀ ਕਲਮਾਂ ਦੇ ਦਰਸ਼ਕਾਂ ਅਤੇ ਮਹਿਕ ਪੰਜਾਬ ਦੀ ਦੇ ਦਰਸ਼ਕਾਂ ਲਈ ਇੱਕ ਗੀਤ ਜ਼ਰੂਰ ਗਾਓ ਜੀ।
ਤੁਸੀਂ ਸ਼ੋਅ 'ਤੇ ਆ ਜਾਓ, ਉੱਥੇ ਸੁਣਾ ਦਾਂਗੇ।
ਸ਼ੋਅ 'ਤੇ ਵੀ ਆ ਰਿਹਾ ਜੀ, ਸਾਡੇ ਸਾਡੇ ਸਾਰੇ ਦਰਸ਼ਕ ਆ ਰਹੇ ਜਿਹੜੇ ਜਿਹੜੇ ਦੇਖਦੇ ਹੈਗੇ।
ਤੁਸੀਂ ਟਿਕਟ ਤੁਸੀਂ ਲੈ ਲਈ ਵੈਸੇ ਟਿਕਟ, ਪਰ ਤੁਹਾਨੂੰ ਤਾਂ ਫ੍ਰੀ ਮਿਲ ਜਾਣੀ ਮੈਨੂੰ ਲੱਗਦੀ ਹੈ ਨਾ।
ਹਾਂਜੀ ਹਾਂਜੀ,
ਮੀਡੀਆ ਨੂੰ ਇਹ ਬੜਾ ਫਾਇਦਾ ਹੈ, ਤੁਹਾਡੀ ਟਿਕਟ ਤਾਂ ਪੱਕੀ ਹੈ। ਚਲੋ ਵਧੀਆ, ਤੁਹਾਡੇ ਕਰਕੇ ਫਿਰ ਹੋਰ ਬੰਦੇ ਵੀ ਸੋਚਦੇ ਹੋਣੇ ਵੀ ਇਹ ਜੇ ਮੀਡੀਆ ਵਾਲਿਆਂ ਨੂੰ ਮਿਲੀ ਹੋਵੇ ਸਾਨੂੰ ਵੀ ਮਿਲਣੀ ਚਾਹੀਦੀ ਹੈ, ਪਰ ਤੁਹਾਡੀ ਗੁੱਡ ਲੱਕ ਹੈ।
ਠੀਕ ਹੈ, ਬਿਲਕੁਲ ਜੀ। ਮੀਡੀਆ 'ਚ ਵੱਧ ਤੋਂ ਵੱਧ ਲੋਕਾਂ ਨੂੰ ਆਉਣਾ ਚਾਹੀਦਾ ਜੀ।
ਚਲੋ ਜੀ, ਕੀ ਸੁਣਨਾ ਚਾਹੁੰਦੇ ਤੁਸੀਂ?
ਤੁਸੀਂ ਆਪਣਾ ਕੋਈ ਗੀਤ ਸੁਣਾਓ,
ਮੈਨੂੰ ਤਾਂ ਸਾਰੇ ਚੰਗੇ ਲੱਗਦੇ ਆ, ਤੁਸੀਂ ਦੱਸੋ ਤੁਹਾਨੂੰ ਕੀ ਚੰਗਾ ਲੱਗਦਾ? ਤੁਹਾਡੇ ਜਿਹੜੇ ਤੁਹਾਡੇ ਨਾਲ ਜੁੜੇ ਸੱਜਣ ਹੈ ਉਹਨਾਂ ਨੂੰ ਤੁਸੀਂ ਪੁੱਛੋ ਕਿ ਕੀ ਕਿਹੜੀਆਂ ਲਾਈਨਾਂ ਸੁਣਨੀਆਂ ਪਸੰਦ ਕਰਦੇ।
ਬਾਬਾ ਨਾਨਕ ਸੁਣਾਓ ਜੀ।
ਇੱਕ ਬਾਬਾ ਨਾਨਕ ਸੀ ਵੀ ਜਿਹਨੇ ਤੁਰ ਕੇ ਦੁਨੀਆ ਗਾਤੀ, ਇੱਕ ਅੱਜ ਕੱਲ੍ਹ ਬਾਬੇ ਨੇ ਬੱਤੀ ਲਾਲ ਗੱਡੀ ਤੇ ਲਾਤੀ। ਇੱਕ ਬਾਬਾ ਨਾਨਕ ਸੀ ਬਈ ਜਿਹਨੇ ਤੁਰ ਕੇ ਦੁਨੀਆ ਗਾਤੀ।
ਬਹੁਤ ਖੂਬ ਜੀ, thank Thank you ਜੀ ਬੱਬੂ ਜੀ, ਸਾਡੇ ਦਰਸ਼ਕਾਂ ਦੇ ਰੂਬਰੂ ਹੋਣ ਲਈ ਅਤੇ ਆਪਦਾ ਕੀਮਤੀ ਟਾਈਮ ਕੱਢ ਕੇ ਸਾਡੇ ਦਰਸ਼ਕਾਂ ਦੇ ਰੂਬਰੂ ਹੋਣ।
ਧੰਨ ਭਾਗ ਜੀ। ਨਹੀਂ ਜੀ, ਇਹ ਵਕਤ ਤੁਹਾਡਾ, ਇਹ ਮੀਡੀਆ ਤੁਹਾਡਾ ਹੀ ਵਕਤ ਹੈ, ਕਿਉਂਕਿ ਮੈਂ ਤਾਂ ਆਈ ਇਸ ਕੰਮ ਲਈ ਹੁਣ ਤੇ ਇਹ ਸ਼ੋਅ ਲਈ ਆਇਆ।
Thank you,
ਸੋ ਇਸ ਕਰਕੇ ਅਸੀਂ ਤੁਹਾਡੇ ਸ਼ੁਕਰਗੁਜ਼ਾਰ ਹਾਂ, ਤੁਸੀਂ ਸਾਨੂੰ ਵਕਤ ਦਿੱਤਾ ਜੀ।
ਧੰਨਵਾਦ ਅਗੇਨ ਜੀ।
ਪਰਮਾਤਮਾ ਮਿਹਰ ਕਰੇ ਜੀ। ਅਸੀਂ।
ਸਤਿ ਸ਼੍ਰੀ ਅਕਾਲ।